ਗਿਆ। ਕੌਣ ਮੁਲਜ਼ਮ ਸੀ ਇਹ ਤੇ ਕਿਵੇਂ ਇਹਨੂੰ ਜਿਹੜਾ ਫੜਿਆ ਗਿਆ ਤੇ ਕੀ ਕੀ ਰਿਕਵਰੀ ਹੋਈ ਹੈ ਸਰ?
ਪਿਛਲੇ ਦਿਨੀਂ ਬਾਘੇ ਪੁਰਾਣੇ ਦੇ ਪਿੰਡ ਮਾੜੀ ਮੁਸਤਫਾ, ਰਾਜੇਆਣਾ ਤੇ ਸ਼ਹਿਰ ਦੇ ਵਿੱਚ ਫਾਇਰਿੰਗ ਦੀਆਂ ਜਿਹੜੀਆਂ ਵਾਰਦਾਤਾਂ ਹੋਈ ਸੀਗੀਆਂ, ਜਿਹਦਾ ਮਕਸਦ ਲੋਕਾਂ ਨੂੰ ਡਰਾ ਕੇ ਉਹਨਾਂ ਤੋਂ ਫਿਰੌਤੀ ਮੰਗਣ ਦਾ ਸੀ। ਉਹ ਸਾਰੀ ਜਿਹੜੀ ਵਾਰਦਾਤਾਂ ਨੇ, ਉਹਨੂੰ ਮੋਗਾ ਪੁਲਿਸ ਦੀ ਜਿਹੜੀ ਡਿਫਰੈਂਟ ਟੀਮਾਂ ਨੇ, ਉਹ ਟਰੇਸ ਕਰਦੀ ਪਈ ਸੀ। ਐਸਪੀਡੀ ਸਾਹਿਬ, DSP D, DSP Bagha Purana, SHO Bagha Purana, incharge CIA ਤੇ ਹੋਰ ਵੀ ਸਾਡੀ ਡਿਫਰੈਂਟ ਟੀਮਸ ਜਿਹੜੀ ਹੈ, ਉਹ ਇਸ ਪੂਰੇ ਜਿਹੜੇ ਵਾਰਦਾਤ ਹੈ, ਇਹਨਾਂ ਨੂੰ ਟਰੇਸ ਕਰਨ ਲਈ ਲੱਗੀ ਹੋਈ ਸੀ। ਤੇ ਉਹਦੇ ਸੰਬੰਧ ਦੇ ਵਿੱਚ ਹੀ ਅੱਜ ਐਸਐਚਓ ਬਾਘਾ ਪੁਰਾਣਾ ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਕਿ ਉਹਨਾਂ ਦੇ ਵਿੱਚੋਂ ਹੀ ਇੱਕ ਦੋਸ਼ੀ ਇੱਥੇ ਇਸ ਰਸਤੇ ਦੇ ਵਿੱਚ ਕਿਤੇ ਹੀ ਲੁਕਿਆ ਹੋਇਆ ਹੈ ਤੇ ਹੋਰ ਹੁਣ ਸ਼ਾਮ ਨੂੰ ਵਾਰਦਾਤ ਕਰਨ ਦੀ ਫਿਰਾਕ 'ਚ ਹੈਗਾ, ਸ਼ੱਕੀ ਹਾਲਤ ਦੇ ਵਿੱਚ ਹੈ, ਉਹਦੇ ਕੋਲ ਅਸਲਾ ਵੀ ਹੈ। ਉਹ ਸਾਰੀ ਇਨਫੋਰਮੇਸ਼ਨ ਸਾਡੀ ਪੁਲਿਸ ਟੀਮ ਨੂੰ ਮਿਲੀ ਸੀ। ਇਨਫੋਰਮੇਸ਼ਨ ਮਿਲਦੇ ਹੀ ਨਾਲ ਦੀ ਨਾਲ ਸਾਡੇ ਐਸਐਚਓ ਬਾਘਾ ਪੁਰਾਣਾ, ਸੀਆਈਏ ਦੀ ਟੀਮ, ਸਾਰੇ ਸੀਨੀਅਰ ਆਫੀਸਰਸ ਮੌਕੇ ਤੇ ਪਹੁੰਚ ਗਏ। ਇਸ ਇਲਾਕੇ ਦੀ ਘੇਰਾਬੰਦੀ ਕੀਤੀ ਗਈ। ਉੱਥੇ ਜਦੋਂ ਦੋਸ਼ੀ ਦੀ ਪਛਾਣ ਹੋ ਗਈ, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਉਹਨੇ ਅੰਧੇਰੇ ਦਾ ਫਾਇਦਾ ਉਠਾਉਂਦੇ ਹੋਏ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਪੁਲਿਸ ਟੀਮ ਤੇ ਫਾਇਰ ਕੀਤੇ। ਜਵਾਬੀ ਕਾਰਵਾਈ ਦੇ ਵਿੱਚ ਐਸਐਚਓ ਬਾਘਾ ਪੁਰਾਣਾ ਦੀ ਟੀਮ ਵੱਲੋਂ ਜਦੋਂ ਫਾਇਰ ਕੀਤਾ ਗਿਆ, ਉਹ ਇੱਕ ਫਾਇਰ ਉਹਦੀ ਖੱਬੀ ਲੱਤ ਤੇ ਲੱਗਿਆ ਹੈ ਤੇ ਉਹਨੂੰ ਗਨ ਸ਼ਾਟ ਇੰਜਰੀ ਹੋਈ ਹੈ ਲੈਗ ਦੇ ਵਿੱਚ, ਲੈਫਟ ਲੈਗ ਦੇ ਵਿੱਚ। ਉਹਨੂੰ ਜ਼ਖਮੀ ਹਾਲਤ ਦੇ ਵਿੱਚ ਹਸਪੀਟਲ ਪਹੁੰਚਾਇਆ ਗਿਆ ਹੈ। ਦੋਸ਼ੀ ਦਾ ਨਾਮ ਮਹਿਕ ਹੈ ਤੇ ਆ ਰੌਂਟਾ ਪਿੰਡ ਹੈ, ਨਿਹਾਲ ਸਿੰਘ ਵਾਲਾ ਥਾਣੇ ਦੇ ਵਿੱਚ ਪੈਂਦਾ ਹੈ, ਉੱਥੇ ਦਾ ਰਹਿਣ ਵਾਲਾ ਹੈ। ਇਸ ਪੂਰੀ ਕਾਰਵਾਈ ਦੇ ਵਿੱਚ ਅਬ ਦੋਸ਼ੀ ਜ਼ਖਮੀ ਹਾਲਤ ਦੇ ਵਿੱਚ ਹਸਪੀਟਲ ਐਡਮਿਟ ਕਰਾਇਆ ਗਿਆ ਹੈ ਤੇ ਪੁਲਿਸ ਟੀਮ ਨੇ ਬੜੀ ਬਹਾਦੁਰੀ ਦੇ ਨਾਲ ਇਹਦਾ ਮੁਕਾਬਲਾ ਕਰਦੇ ਹੋਏ ਇਹਨੂੰ ਭੱਜਣ ਨਹੀਂ ਦਿੱਤਾ ਤੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕੀਤਾ, ਉਹ ਇਹਦੀ ਲੈਗ 'ਚ ਲੱਗਿਆ ਹੈ।
ਸਰ, ਕਿਹੜੇ ਇਨਸੀਡੈਂਟ ਵਿੱਚ ਲੋੜੀਂਦਾ ਸੀਗਾ? ਦੋ ਇਨਸੀਡੈਂਟ ਹੋਏ ਸੀ ਮਾੜੀ ਮੁਸਤਫਾ 'ਚ।
ਮਾੜੀ ਮੁਸਤਫਾ ਦੇ ਵਿੱਚ ਜਿਹੜਾ ਪਹਿਲਾ ਇਨਸੀਡੈਂਟ ਹੋਇਆ ਸੀ, ਉਹਦੇ ਵਿੱਚ ਇਹਨੇ ਰੈਕੀ ਕੀਤੀ ਸੀ। ਦੂਜੇ ਇਨਸੀਡੈਂਟ ਦੇ ਵਿੱਚ ਇਹਨੇ ਆਪ ਨੇ ਫਾਇਰ ਕੀਤਾ ਸੀ, ਜਿਹੜਾ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਿਆ ਹੈ।
ਪਹਿਲਾਂ ਵੀ ਇਹ ਤੇ ਮੁਕੱਦਮਾ ਦਰਜ ਹੈਗਾ ਸਰ?
ਇਹ ਚਾਰ ਮੁਕੱਦਮਿਆਂ ਦੇ ਵਿੱਚ ਸਾਨੂੰ ਵਾਂਟਡ ਸੀ। ਇਹਦੇ ਟੋਟਲ ਚਾਰ ਮੁਕੱਦਮੇ ਦਰਜ ਨੇ।
ਰਿਕਵਰੀ ਕੀ ਕੀ ਹੈ ਸਰ ਇਹਨਾਂ ਕੋਲ?
ਇਹਦੇ ਕੋਲੋਂ ਦੋ ਵੈਪਨ ਮਿਲੇ ਹੈ, ਇੱਕ 32 ਬੋਰ, ਇੱਕ 30 ਬੋਰ, ਨਾਲ ਲਾਈਵ ਰਾਉਂਡਸ ਵੀ ਮਿਲੇ ਹੈ ਤੇ ਇਹਨੇ 32 ਬੋਰ ਦਾ ਵੈਪਨ ਜਿਹੜਾ ਉਹ ਯੂਜ਼ ਕੀਤਾ ਹੈ।